ਸਫਾਈ ਸੇਵਕ ਯੂਨੀਅਨ ਰਿਜ਼ਰਵ ਫਿਰੋਜ਼ਪੁਰ ਦੀ ਮੀਟਿੰਗ ਅੱਜ ਜ਼ਿਲ੍ਹਾ ਫਰੀਦਕੋਟ ਦੇ ਦਫ਼ਤਰ ਨਗਰ ਕੌਂਸਲ ਵਿਖੇ ਰਿਜ਼ਨ ਪ੍ਰਧਾਨ ਸ਼੍ਰੀ ਅਰੁਣਦੀਪ ਅਤੇ ਸੂਬਾ ਪ੍ਰਧਾਨ ਸ਼੍ਰੀ ਅਸ਼ੋਕ ਸਰਵਣਜੀ ਦੀ ਅਗਵਾਈ ਦੇ ਹੇਠ ਹੋਈ ਜਿਸ ਦੇ ਵਿੱਚ ਰਿਜ਼ਨ ਫਿਰੋਜ਼ਪੁਰ ਦੀਆਂ ਵੱਖ-ਵੱਖ ਨਗਰ ਕੌਂਸਲ ਨਗਰਪੰਚਾਇਤਾਂ ਦੇ ਸਮੂਹ ਪ੍ਰਧਾਨ ਸਕੱਤਰ ਅਤੇ ਮੈਂਬਰ ਸਾਹਿਬਾਨ ਹਾਜ਼ਰ ਹੋਏ ਮੀਟਿੰਗ ਦੇ ਵਿੱਚ ਸਫਾਈ ਸੇਵਕਾਂ ਤੇ ਸੀਵਰ ਮੈਨਾਂ ਦੀਆਂ ਪੱਕੀਆਂ ਮੰਗਾ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਇਸ ਮੀਟਿੰਗ ਨੂੰ ਵੱਖ-ਵੱਖ ਨਗਰ ਕੌਂਸਲ ਅਤੇ ਨਗਰ ਪੰਚਾਇਤਾਂ ਤੋਂ ਆਏ ਹੋਏ ਆਗੂਆਂ ਨੇ ਸੰਬੋਧਨ ਕੀਤਾ ਗਿਆ ਉਹਨਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਫਾਈ ਕੰਮੇ ਬਿਨਾਂ ਸ਼ਰਤ ਤੋਂ ਪੱਕੇ ਕੀਤੇ ਜਾਣ ਅਤੇ ਪੁਰਾਣੀ ਪੈਂਸ਼ਨ ਬਹਾਲ ਕੀਤੀ ਜਾਵੇ ਅਤੇ ਤਨਖਾਹਾਂ ਸਰਕਾਰੀ ਖਜ਼ਾਨੇ ਵਿੱਚ ਹੀ ਦਿੱਤੀਆਂ ਜਾਣ ਅਤੇ ਸ਼ਹਿਰ ਦੇ ਵਿੱਚ ਬਿਟਾ ਦੇ ਅਨੁਸਾਰ ਹੀ ਭਰਤੀ ਕੀਤੀ ਜਾਵੇ ਅਤੇ ਬਰਾਬਰ ਦੀ ਤਨਖਾਹ ਦਿੱਤੀ ਜਾਵੇ ਜਿਸ ਦੌਰਾਨ ਘੱਟੋ ਘੱਟ ਤਨਖਾਹ 30000 ਮਹੀਨਾ ਕੀਤੀ ਜਾਵੇ अज की मीटिंग सरकार सू जगा वास्तव मीटिंग रखी गई है जीकार मुलाजमान से इन्ना मतलब कि चक्कर भी लाच रही है कि परचे तो भी घट नहीं है सरकार अच्छ एक मीटिंग हुई थी पीछे जी हड़ताल के चल रही थे बिजली बोर्ड के अठ बचा भी कराता तो वह परचा फिर सरकार यूनियन के कट्ठ को देख के फिर वो वापस आप भी लेना पार करके अभी सफाई कर्मचारियों ने भी एक मीटिंग अहम मीटिंग बुलाई है समा बीतना है ਇਹ ਜਿਹੜੀ ਸਰਕਾਰ ਨਾਲ ਕਿਸ ਤਰ੍ਹਾਂ ਦੇ ਅਸੀਂ ਜੰਗ ਲੜਨੀ ਹੈ ਇਹ ਸਰਕਾਰ ਨੂੰ ਨਾਲੇ ਕਿ ਅਸੀਂ ਦੱਸ ਦੇਣਾ ਚਾਹੁੰਦੇ ਆਂ ਕਿ ਸਰਕਾਰ ਜਿਹੜੀ ਅੰਨੀ ਬੋਲੀ ਸਰਕਾਰ ਹੋ ਕੇ ਬੈਠੀ ਏ ਇਹ ਸਰਕਾਰ ਨੂੰ ਅਸੀਂ ਵਾਰ-ਵਾਰ ਚੇਤਾਵਨੀ ਦੇ ਰਹੇ ਆਂ ਇਸ ਮੀਟਿੰਗ ਆ ਦੇਖ ਕਰ ਕਰ ਦੇ ਦੇ ਕੇ ਸਮਾਂ ਦੇ ਕੇ ਭੱਜ ਜਾਂਦੀ ਐ ਅਸੀਂ ਸਰਕਾਰ ਨੂੰ ਅੱਜ ਮੀਟਿੰਗ ਦਾ ਸਮਾਂ ਨਹੀਂ ਦੇਣਦਾਂ ਤੇ ਅਸੀਂ ਹੁਣ ਸਰਕਾਰ ਤੋਂ ਨਾ ਹੀ ਮੀਟਿੰਗ ਦਾ ਸਮਾਂ ਲਵਾਂਗੇ ਅਸੀਂ ਆਪ ਦਾ ਮਤਲਬ ਏ ਕਿ ਜਿਹੜਾ ਸੰਦਰਭ ਮੀਡੀਆ ਜਾਊਗਾ ਸੰਦਰਭ ਪੂਰਾ ਕਰਾਂਗੇ ਸੜਕਾਂ ਤੇ ਆਂ ਦੀ ਲੋੜ ਵੀ ਸੜਕਾਂ ਤੇ ਵੀ ਆਂ ਤੇ ਜੇ ਸਾਥੀਆਂ ਦੇ ਕਰਨੇ ਦੀ ਲੋੜ ਵੀ ਧਰਨਾ ਵੀ ਲਾਵਾਂਗੇ ਜੈ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਮੈਂ ਰਮੇਸ਼ ਗੈਜੰਡ ਜਨਰਲ ਸਫਾਈ ਸੇਵਕ union ਪੰਜਾਬ ਅੱਜ ਨਗਰ ਕੌਂਸਲ ਕੋਟਕਪੂਰਾ ਸੌਰੀ ਫਰੀਦਕੋਟ ਵਿਖੇ ਫਿਰੋਜਪੁਰ ਰੀਜਨ ਦੀ ਮੀਟਿੰਗ ਹੋਈ ਹੈ ਇਸ ਮੀਟਿੰਗ ਦੇ ਵਿੱਚ ਸਫਾਈ ਸੇਵਕ ਸੀਵਰ ਮੈਨਾਂ ਦੇ ਜਿਹੜੇ ਮਸਲੇ ਹੈ ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਵਿਚਾਰ ਪਟਾਦਰਾ ਕੀਤਾ ਗਿਆ ਸਾਥੀਆਂ ਵੱਲੋਂ ਔਰ ਪਿਛਲੇ ਸਮੇਂ ਸਫਾਈ ਸੇਵਕਲ ਪੰਜਾਬ ਦੇ ਵੱਲੋਂ 2021 ਦੇ ਵਿੱਚ ਜੋ ਲੜਾਈ ਲੜੀ ਗਈ ਸੀ 52 ਦਿਨ ਤੱਕ ਹੜਤਾਲ ਚੱਲੀ ਸੀ। ਉਹਦੇ ਵਿੱਚ ਜੋ ਆਊਟਸੋਰਸਡ ਸੀ ਕਾਮਾ ਸੀਗਾ ਸਫਾਈ ਸੇਵਕ ਸੀ ਔਰ ਮੈਨੂੰ ਮਹਿਕਮੇ ਨੇ ਅਧੀਨ ਕਰਨਾ ਸੀ। ਔਰ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਮ ਨਾਲ 75 ਕਮੇਟੀਆਂ ਹਰੇ ਵੀ ਜਿਹੜੀਆਂ ਹੈਗੀਆਂ ਉਹ ਸਫਾਈ ਸੇਵਕ ਤੇ ਸੀਵਰ ਮੈਨਾਂ ਨੂੰ ਆਪਣੇ ਅਧੀਨ ਨਹੀਂ ਕੀਤਾ ਜਿੰਨਾਂ ਔਰ 76 ਕਮੇਟੀਆਂ ਨੇ ਜਿੰਨਾਂ ਨੇ ਕੀਤਾ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ 1 ਕੋਈ 2 ਕੋਈ 5 ਕੋਈ 10 ਕੋਈ 20 ਕੋਈ 70 ਇਹਨੇ ਮੁਲਾਜ਼ਮ ਛੱਡ ਦਿੱਤੇ ਇਹ ਖਾਸ ਕਰਕੇ ਮੁੱਦਾ ਸਾਡਾ ਸਾਡਾ ਇਹ ਮੁੱਦਾ ਹੈ ਕਿ ਉਹ ਨਗਰ ਕੌਂਸਲਾਂ ਜਿਨ੍ਹਾਂ ਨੇ ਸਾਡੇ ਆਊਟਸੋਰਸ ਸਫਾਈ ਸੇਵਰਮੈਨ ਬਾਹਰ ਕੱਢੇ ਆ ਭਰਤੀ ਦੇ ਵਿੱਚੋਂ ਉਹ ਮਹਿਕਮੇ ਦੇ ਅਧੀਨ ਕੀਤੇ ਜਾਣ ਜਿਨ੍ਹਾਂ ਕਮੇਟੀਆਂ ਦੇ ਵਿੱਚ ਭਰਤੀ ਹਜੇ ਨਹੀਂ ਹੋਈ ਉਹ ਉਹ ਕਮੇਟੀਆਂ ਉਹ ਭਰਤੀ ਨੂੰ ਸ਼ੁਰੂ ਕਰਕੇ ਉਹਨੂੰ ਮੁਕੰਮਲ ਤੌਰ ਤੇ ਪੂਰਾ ਕਰਨ ਉਸ ਤੋਂ ਬਾਅਦ ਸਾਡੇ ਜਿੰਨੇ ਵੀ ਸਫਾਈ ਸੇਵਕ ਨੇ ਉਹਨਾਂ ਤੇ ਇਹਨਾਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਜਿਵੇਂ ਕਿ ਪੱਕੀ ਭਰਤੀ ਸ਼ੁਰੂ ਕਰਨਾ ਪੰਜਾਬ ਸਰਕਾਰ ਕਰ ਨਹੀਂ ਰਹੀ ਸਾਰੇ ਵਿਭਾਗਾਂ ਦੇ ਵਿੱਚ ਮੁਲਾਜ਼ਮ ਭਰਤੀ ਕਰ ਕਰਕੇ ਭੇਜ ਰਹੀ ਹੈ ਲੇਕਿਨ ਨਗਰ ਕੌਂਸਲਾਂ ਨਗਰ ਨਿਗਮਾਂ ਨਗਰ ਪੰਚਾਇਤਾਂ ਦੇ ਵਿੱਚ ਕੋਈ ਵੀ ਪੱਕੀ ਭਰਤੀ ਨਹੀਂ ਦਿੱਤੀ ਜਾ ਰਹੀ ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਬਹੁਤ ਜਲਦ ਵਿਭਾਗਾਂ ਦੇ ਵਿੱਚ ਕਿਉਂਕਿ ਵਰਗੀਕਰਨ ਹੋ ਰਿਹਾ ਵਾਰਡ ਵਧ ਰਹੇ ਨੇ ਦਾ ਮੁਲਾਜ਼ਮਾਂ ਦੀ ਵੀ ਜਿਹੜੀ ਹੈਗੀ ਆ ਉਹ ਮੰਗ ਵੱਧ ਰਹੀ ਹੈ ਇਸ ਕਰਕੇ ਅਸੀਂ ਕਹਿੰਦੇ ਆ ਵਧੀ ਹੋਈ ਆਬਾਦੀ ਤੇ ਖੇਤਰਫਲ ਦੇ ਹਿਸਾਬ ਦੇ ਨਾਲ ਬੀਟਾ ਅਨੁਸਾਰ ਭਰਤੀ ਕੀਤੀ ਜਾਵੇ ਤੇ ਪੱਕੀ ਭਰਤੀ ਕੀਤੀ ਜਾਵੇ ਮੈਂ ਸੰਤਰਾ ਪ੍ਰਧਾਨ ਸਪਾਈਸ ਜੀ ਨੂੰ ਬੇਗੋੜ ਜੀ ਅੱਜ ਕਰੋੜਪੁਰ ਜ਼ਿਲ੍ਹੇ ਦੇ ਇੱਥੇ ਮੇਟ ਹੋ ਰਹੀ ਹੈ ਸਾਡੇ ਪੰਜਾਬ ਦੇ ਪ੍ਰਧਾਨ ਕਰੋੜਪੁਰ ਜ਼ਿਲ੍ਹੇ ਦੇ ਪ੍ਰਧਾਨ ਸੇ ਆਇਓ ਨੇ ਜੇ ਵੀ ਨਾ ਦੀ ਨਾ ਦੀ ਕਾਰਵਾਈ ਜ਼ਿਲ੍ਹੇ ਦੀ ਆ ਉਹ ਸਾਨੂੰ ਦਿਖਾਣਗੇ ਕਿ ਇਹ ਨਾਲ ਇੱਕ ਚੋਣ ਹੋਈ ਹੈ ਜ਼ਿਲ੍ਹਾ ਭਰਾਂ ਦੇ ਅੱਜ ਸਾਡੇ ਕਰੋੜਪੁਰ ਦੇ ਪ੍ਰਧਾਨ ਨਾਲ ਪ੍ਰੋਗਰਾਮ ਪ੍ਰੇਮ ਕੁਮਾਰ ਜੀ ਪ੍ਰਧਾਨ ਬਣਾਇਆ ਗਿਆ ਜੀ ਜੋ ਰਿਕਾਰਡ ਉਪਰ ਦੇ ਪ੍ਰਧਾਨ ਮੌਜੂਦਾ ਜਿਹੜਾ ਤੋਂ ਕੋੜ ਪੁਰਾ ਫੇਰ ਕੋੜ ਤੋਂ ਨਾਲ ਇੱਕ ਵਿਜੀਲ ਪ੍ਰਧਾਨ ਬਣਾਇਆ ਗਿਆ ਜੀ ਇਹ ਅਗਲਾ ਸਰਕਾਰ ਹੋਣਾ ਤੁਹਾਨੂੰ ਦੱਸਣਾ ਕਿ ਕੀ ਇਹ ਮੇਰਾ ਅਗਲਾ ਪ੍ਰੋਗਰਾਮ ਹੈ ਜੀ ਸਰਦਾਜੀ ਦਾ ਪ੍ਰੋਗਰਾਮ ਫੇਰ ਕੋੜ ਜੇ ਰੱਖਿਆ ਜੀ ਉਹ ਸ਼ੇਅਰ ਕਰਾਇਆ ਜੀ ਨੇ ਜਿੰਦਾ ਸਵਾਈ ਵਗੈਰਾ ਸਵਾਈ ਦਾ ਬਾਜ਼ਾਰ ਮੇਲਾ ਹੀ ਵਧੀਆ ਸਵਾਈ ਚੱਲ ਜਾਈ ਜੀ ਜਦੋਂ ਹੁਣ ਪਹਿਲਾਂ ਦੋ ਟਾਈਮ ਕੰਮ ਕਰਦੇ ਸੀ ਹੁਣ ਇੱਕ ਟਾਈਮ ਕਰ